ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਵੀਰਿਓ, ਜਰਸੀ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਗੱਬਣਾ ਨੇ, ਤਾਂ ਚੰਗੀਆਂ ਝੋਟੀਆਂ ਆ ਗਈਆਂ, ਵੱਡੀਆਂ ਝੋਟੀਆਂ ਵੀਰਿਓ, ਚੰਗੀਆਂ ਵੈੜਾਂ ਨੇ। ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਉਹਨਾਂ ਦਾ ਜਾਇਜ਼ ਹੁੰਦਾ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸਤਿ ਸ੍ਰੀ ਅਕਾਲ। ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਹਾਂਜੀ, ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ ਜੀ।
ਬਾਕੀ Kuljinder Dairy Farm ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਤਾਂ ਵੀਰੇ, ਨਾਂ ਦੱਸੀ ਆਪਣਾ।
ਨਾਮ ਸੁਖਦੇਵ ਸਿੰਘ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਡੇਹਰੀਵਾਲ ਚਰਨ, ਤਹਿਸੀਲ ਕਲਾਨੌਰ ਜੇ।
ਹਾਂਜੀ, ਠੀਕ ਹੈ ਜੀ।
ਨੰਬਰ 8427861379। ਦੂਜਾ ਨੰਬਰ 9056461379 ਜੀ।
ਤਾਂ ਵੀਰੇ, ਤਾਂ ਵੈੜਾਂ ਵੀ ਹੈਗੀਆਂ ਤੇ ਵੱਡੀਆਂ ਝੋਟੀਆਂ ਵੀ ਹੈਗੀਆਂ ਹਨਾ?
ਹਾਂਜੀ ਵੀਰ ਜੀ, ਵੈੜਾਂ ਵੀ ਤੇ ਵੱਡੀਆਂ ਝੋਟੀਆਂ ਵੀ।
ਤਾਂ ਰੇਟ ਹਰੇਕ ਵੀਡੀਓ ਵਾਂਗੂ ਜਾਇਜ਼?
ਹਾਂਜੀ ਵੀਰ ਜੀ, ਜਾਇਜ਼ ਹੀ ਉੱਡਦੇ ਵਾਲਾ ਰੇਟ।
ਤਾਂ ਵੀਰਾਂ ਨੂੰ ਬੇਨਤੀ ਹੈ ਵੀਰੇ, ਵੀਡੀਓ ਐਂਡ ਤਾਈਂ ਜਰੂਰ ਵੇਖਿਓ। ਸੋਹਣੀਆਂ ਵੈੜਾਂ ਨੇ, ਜਰਸੀ ਨੇ, ਟੌਪ ਕਲਾਸ ਨੇ, ਤਾਜ਼ੀਆਂ ਸੂਈਆਂ ਨੇ, ਗੱਬਣਾ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਰੇਟ ਵੀਰ ਦਾ ਹਰੇਕ ਵੀਡੀਓ 'ਚ ਜਾਇਜ਼ ਹੁੰਦਾ ਜੀ। ਤਾਂ ਪਸ਼ੂ ਵੀ ਸਾਫ ਸੁਥਰਾ ਹੁੰਦਾ, ਤਾਂ ਬੇਫਿਕਰ ਬੇਚਿੰਤ ਹੋ ਕੇ ਖਰੀਦਦਾਰੀ ਕਰਿਓ ਜੀ। ਤਾਂ ਬਾਕੀ ਰੇਟ ਵੀਰ ਦਾ ਹਰੇਕ ਵੀਡੀਓ 'ਚ ਜਾਇਜ਼ ਆ ਵੀਰਿਓ। ਤਾਂ ਪਸ਼ੂ ਵੀ ਚੰਗਾ ਹੁੰਦਾ। ਤਾਂ ਵੱਡੀ ਝੋਟੀ ਤੋਂ ਵੀਰੇ ਇਹ ਤੋਂ ਸ਼ੁਰੂ ਕਰ ਲਈਏ।
ਹਾਂਜੀ ਵੀਰ ਜੀ, ਕਰੋ ਜੀ।
ਹਾਂਜੀ, ਇਹਦੇ ਬਾਰੇ ਦੱਸ ਦੀ ਵੀਰੇ।
ਇਹ ਤਾਜੀ ਸੂਈ ਜੇ।
ਠੀਕ ਆ ਜੀ।
ਇਹ ਤੀਜਾ ਦਿਨ ਜੇ ਅੱਜ ਸੂਈ ਨੂੰ।
ਤੀਜਾ ਦਿਨ,
11-12 ਕਿਲੋ ਬੋਲਾ ਜੀ ਇੱਥੇ।
11-12 ਕਿਲੋ ਬੋਲਾ। ਖੋਲੋ ਵੀਰੇ।
ਖੋਲੇ ਡੈਡੀ।
ਤਾਂ ਵੇਖੋ ਵੀਰੇ, ਉਹ ਵੱਡੇ ਪੱਲੇ 'ਚ ਆ, ਤਾਜੀ ਸੂਈ ਆ, ਮਗਰ ਕੱਟਾ ਆ ਗਿਆ। 11-12 ਕਿਲੋ ਸਟਾਰਟਿੰਗ ਆ। ਤਾਂ 14 ਕਿਲੋ ਦਾ ਜੀ।
ਪਹਿਲੇ ਸੂਏ ਦਾ ਰਿਕਾਰਡ 14 ਕਿਲੋ ਦਾ ਜੀ। ਹਾਂਜੀ।
ਤਾਂ ਵੇਖੋ ਵੀਰੇ, ਪਲ ਜੋੜ ਚੈੱਕ, ਕਿਆ ਬਾਤ ਹੈ ਜੀ। ਐ ਮੰਜਾ ਹੀ ਡਹਿੰਦਾ ਉੱਪਰ, ਫੁੱਲ ਰਾਜੀ, ਪਤਲਾ ਚੰਮ। ਬਾਕੀ ਵੀਰੇ ਪਿੱਠ ਪੁੱਠ ਚੈੱਕ ਕਰੋ, ਚਗਾਠਾ ਤਾਂ ਬੇਲ ਲੰਮੀ ਬਹੁਤ ਹੀ ਜ਼ਿਆਦਾ ਚੰਗੀ ਹੈ ਵੀਰੇ, ਜਿਹਨੂੰ ਕਹੀਏ।
ਪੋਲਾ ਚਵਾ ਮੋਟਾ
ਥਣ ਬੜਾ ਪਿਆਰਾ ਲੱਗਿਆ।
ਪੜਾਇਆ।
ਵੇਖੋ ਵੀਰੇ, ਪਲੀ ਵੇਖੋ ਕਿੰਨੀ ਆ ਵੀਰੇ, ਚਗਾਠਾ ਚਗੂਠਾ ਚੈੱਕ ਕਰੋ, ਪਿੱਠ ਪੁੱਠ, ਪਤਲਾ ਚੰਮ, ਥਣ ਵਧੀਆ ਲੱਗਿਆ, ਚਵਾਈ ਵਾਲਾ ਥਣ ਲੱਗਿਆ। ਵੱਡੇ ਥਣ ਭਾਂਡੇ ਦੀ ਮਾਲਕਾ ਤੇ ਵੱਡੇ ਕੱਦ ਕਾਠ ਦੀ, ਤੇ ਪਲ ਜੋੜ ਦਾ ਕੋਈ ਅੰਤ ਹੀ ਨਹੀਂ ਵੀਰੇ, ਫੁੱਲ ਪਲੀ ਜੋੜੀ ਆ। ਤਾਂ ਪਤਲਾ ਚੰਮ ਆ ਗਿਆ। ਆ ਬੱਚਾ ਆ ਗਿਆ ਜੀ।
ਹਾਂਜੀ ਵੀਰ ਜੀ, ਅੱਜ ਕੱਟਾ।
ਕਿਵੇਂ ਦਾ ਨਿਕਲੀ ਚਵਾਈ ਵੀਰੇ?
ਚਵਾ ਵੀਰ ਜੀ ਰੂੰ ਵਰਗੀ ਧਾਰ ਹੋਈ, ਇੱਕ ਨੰਬਰ।
ਇੱਕ ਨੰਬਰ। ਤਾਂ ਵੀਰੇ ਇਹਦੇ ਆਪਾਂ ਮੁੱਲ ਦੀ ਗੱਲ ਕਰ ਲਈਏ ਤਾਂ ਇਹ ਵੈੜ ਕਿੰਨੇ ਦੀ ਝੋਟੀ ਹੋ ਜੂ ਇਹ?
ਝੋਟੀ ਦੁਕਾਨ ਦੀ ਡੇਢ ਡੇਢ ਹੀ, ਪਰ ਆਪਾਂ ਨਹੀਂ ਕਰਨਾ।
ਕਰਦੀ ਬਿਲਕੁਲ। ਹਾਂਜੀ,
ਡੇਰੀ ਕਰਨ ਦੀ ਵਾਕਈ।
ਇੱਕ 20 ਦੀ ਦੇ ਦਈਏ।
ਇੱਕ 20 ਦੀ।
ਹਾਂਜੀ,
ਠੀਕ ਹੈ ਵੀਰੇ।
ਲੋਕੀ ਤੇ 70 75 ਇੱਕ ਕਹਿੰਦੇ ਜੇ,
ਜੋ ਵਾਕਈ ਮੁੱਲ ਤਾਂ ਵੀਰੇ ਸੋਹਣੀ ਚੀਜ਼ ਆ।
ਬਾਕੀ ਵੇਚਦੀ ਵੀ ਹੈਗੀ ਜੇ।
ਅੱਛਾ ਜੀ, ਕਿੰਨੇ ਦੀ ਵੀਰੇ ਹੁਣ?
ਹਾਂਜੀ, ਕਰ ਦੋ ਮਾਨ ਤਨ ਤੁਸੀਂ
ਵੀਰ ਭਰਾ
ਤੁਸੀਂ ਕਰ ਦਿਓ ਕੋਈ ਨਾ। ਨਹੀਂ, ਤੁਹਾਡਾ ਰੇਟ ਜਾਇਜ਼ ਹੁੰਦਾ, ਆਪ ਹੀ ਕਰ ਦਿਓ ਮਾਨਤਾਨ।
ਕਰੋ, ਤੁਸੀਂ ਖੁੱਲਾ ਜਿਹੜਾ ਕਰ ਦੋ ਮੇਰਾ ਵੀ, ਕੋਈ ਨਹੀਂ।
ਕਿੰਨੇ ਦੀ ਮੰਨਦੇ ਤੁਸੀਂ?
ਇੱਕ 20 ਜੀ।
ਹਾਂ ਨਾ, 15 ਦੀ।
ਆਣਾ ਹੀ ਕਰ ਤਿੰਨ ਹੋਰ ਛੱਡੋ, 12 ਦੀ ਜਾਣ ਦੋ।
ਇੱਕ 12 ਦੀ,
ਹਾਂਜੀ,
ਜਾਣ ਦੋ 10 ਦੀ
10 ਦੀ। ਕਿਆ ਬਾਤ ਹੈ ਜੀ।
ਮੇਰਾ ਵੀਰ 10
ਤਾਂ ਵੱਡੀ ਝੋਟੀ ਪਲੀ ਜੁੜੀ ਵੀਰੇ, ਤਾਜੀ ਸੂਈ ਆ, ਪਿੱਠ ਪੁੜੇ ਤੋਂ ਗੱਲ ਕਰੀਏ ਰਾਜੀ ਫੁੱਲ।
1,10,000 ਦੀ ਜਾਣ ਦੋ।
ਛੋਟੇ ਹਾਥੀ ਚ ਇਕੱਲੀ ਜਾਊਗੀ।
ਇੱਕ 10 ਦੀ ਜੀ।
ਹਾਂਜੀ ਭਾਜੀ,
ਕਿਆ ਬਾਤ ਹੈ। ਇੱਕ ਵਾਰੀ ਤੋਰਾ ਮਾੜਾ ਜਿਹਾ ਵਿਖਾ ਦੇ ਵੀਰੇ ਇਹਦਾ। ਤੇ ਵੇਖੋ ਵੀਰੇ, ਇੱਕ 10 ਦੀ ਹੋ ਜੂ, ਵੱਡੇ ਪੱਲੇ 'ਚ ਪਲੀ ਜੁੜੀ ਆ।
ਆਉਣੀ ਆ ਭਾਜੀ।
ਬਿਲਕੁਲ। ਵੇਖੋ ਵੀਰੇ ਲੇਵਾ ਤੇ ਚਵਾ ਇੱਕ ਨੰਬਰ ਤੇ ਵੱਡੀ, ਕਿਆ ਬਾਤ ਆ। ਵੇਖੋ ਵੀਰੇ ਪਿੱਠ ਪੁੱਠ, ਮੰਜਾ ਡਹਿੰਦਾ ਉੱਪਰ, ਫੁੱਲ ਰਾਜੀ, ਕਿਆ ਬਾਤ ਹੈ ਜੀ। ਬਹੁਤ ਜ਼ਿਆਦਾ ਚੰਗੀ ਆ ਵੀਰੇ। ਬਾਕੀ ਦੁੱਧ ਤੁਹਾਡੀ ਸੇਵਾ ਦਾ ਵੀਰੇ, ਤੁਹਾਡੇ ਦੁੱਧ ਤੁਹਾਡੇ ਪਾਏ ਦਾ ਹਨਾ ਵੀਰੇ।
ਹਾਂਜੀ ਹਾਂਜੀ,
ਵੰਡਾ ਵੰਡਾ ਖਾਏ ਨਾ, ਹੁਣ ਐਡੀ ਝੋਟੀ ਵੰਡਾ ਖੁੱਲਾ ਚਾਹੀਦਾ ਹਨਾ ਜੀ।
ਖੁੱਲਾ ਚਾਹੀਦਾ ਜੀ।
ਲੈ ਚਾਹੀਦਾ ਤੇ ਫਿਰ ਉਧਰ 15
ਦੁੱਧ ਜਿਵੇਂ ਵੱਡੀ ਬਾਲਟੀ ਭਰੇ ਕਰੇਗੀ।
ਫੇਰ ਜੀ ਦੁੱਧ ਬਿਲਕੁਲ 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 ਬਿਲਕੁਲ।
15 16 ਲੀਟਰ ਟੱਪੇਗੀ ਜੀ।
ਤਾਂ ਹੁਣ ਇੱਕ 10 ਦੀ, ਇਹ 15 12 ਦੀ, 10 ਦੀ, 10 ਦੀ ਕਰਤੀ ਹਨਾ।
ਨਹੀਂ, 10 ਦੀ। ਹਾਂਜੀ, ਇੱਕ 10।
ਕੋਈ ਫੋਨ ਲਾ ਲੇ, ਬਾਕੀ ਮੋੜਦੇ ਨਹੀਂ ਯਾਰ ਹਨਾ। ਦੂਜੇ ਨੰਬਰ ਤੇ ਆ ਗਈ ਵੈੜ।
ਇਹ ਵੀ ਵੈੜ ਸੂਈ ਜੇ।
ਕਿਆ ਬਾਤ ਹੈ, ਥੱਬੇ ਬੜੇ ਲਾਏ ਥੱਲੇ ਜੀ,
ਫੁੱਟ ਬਾਲੀ ਲਾਇਆ ਥੱਲੇ।
ਚਾਰੂ ਆ ਥੱਲੇ, ਚਾਰੂ
ਥਣ ਵੀ ਚੰਗਾ ਲੱਗਿਆ।
ਹਾਂਜੀ, ਪਰ ਹਾਂਜੀ
ਜਰਸੀ ਆ ਗਈ ਹੈ ਜੀ,
ਪੁੱਤ ਥੱਲੇ ਨਾ ਜਰਸੀ
ਹਾਂਜੀ
ਕਾਲੇ ਰੰਗ ਦੀ, ਨਿੱਘਾ ਨਿੱਘਾ ਕੰਨ, ਕਿਆ ਬਾਤ ਹੈ।
ਕਾਲੇ ਰੰਗ
ਲੇਵਾ ਚੈੱਕ ਕਰੋ ਵੀਰਿਓ,
ਪੰਜ ਭਾਈ।
ਕਿਆ ਬਾਤ ਹੈ ਜੀ। ਪੂਰੇ ਐਂ ਥੱਬੇ ਸੁੱਬੇ ਲਾਏ ਆ, ਕਲਾਵੇ ਕਲੂਵੇ ਇਹਨੇ ਪਾਏ ਆ।
ਦੁੱਧ 15 ਲੀਟਰ ਹੀ ਹੋਏਗਾ ਭਾਜੀ।
ਬੱਚਾ ਕਿਹੜਾ ਬੱਚੇ ਤੇ ਲੈ ਜਿਓ ਜੀ। ਵੱਛੀ ਆ ਗਈ ਜੀ, ਵੱਛਾ ਜੀ, ਠੀਕ ਆ ਜੀ।
ਹਾਂ, ਵੱਛਾ ਜੀ। ਹਾਂਜੀ ਹਾਂਜੀ।
ਬੱਚਾ ਜੇ ਮਗਰ 15 ਲੀਟਰ ਹੋਏਗਾ, 14 ਦਾਂਗੇ ਮੈਂ।
ਕਿਆ ਬਾਤ ਹੈ ਜੀ, ਥੱਬੇ ਬੜੇ ਲਾਏ ਵੀਰੇ ਥੱਲਿਓਂ।
14 ਲੀਟਰ ਚੋ ਕੇ ਦਵਾਂਗੇ ਦੋ ਟਾਈਮ, ਕੋਈ ਤਸੱਲਾ
14 ਲੀਟਰ
ਵੀਰ ਭਰਾ ਕੋ ਆਏ ਚੋ ਕੇ ਖੜੇ
ਕਰਕੇ ਖੜੇ।
ਆ ਵੱਛਾ ਗਿਆ ਜੀ, ਠੀਕ ਆ ਜੀ।
ਹਾਂਜੀ, ਅੱਜ ਵੱਛਾ।
ਵੇਖੋ ਵੀਰੇ ਲੇਵਾ ਚੈੱਕ ਕਰਿਓ ਤੇ ਲੇਵੇ ਤੋਂ ਅੰਦਾਜ਼ਾ ਲਾ ਲਿਓ ਕਿੰਨਾ ਦੁੱਧ ਭਰੂਗੀ।
ਆਪ ਵੀਰ ਭਰਾ ਵੇਖ ਲੈ, ਬੜਾ ਹੋ ਜਾ।
ਬਿਲਕੁਲ
ਦੇਸੀ ਘਿਓ ਦਾ ਪੀਪਾ ਹੀ ਲੱਗਾ ਥੱਲੇ।
ਬਿਲਕੁਲ ਬਿਲਕੁਲ। ਥਣ ਬੜਾ ਪਿਆਰਾ ਲੱਗਿਆ ਜੀ ਚਵਾਈ ਵਾਲਾ। ਠੀਕ ਹੈ ਜੀ। ਵੀਰ ਜੀ ਇਹਦਾ ਮੁੱਲ
ਮੁੱਲ ਦੇ ਦੀ 47,000 ਦੀ। ਵੈੜ ਤੇ 60 65 ਹੀ ਕਰਨ ਦੀ, ਪਰ ਆਪਾਂ ਨਹੀਂ ਕਰਨਾ।
ਜੈ ਜੀ।
ਕਰ ਦੋ ਤੁਸੀਂ ਜਾਇਜ਼।
ਦੋ ਛੱਡ ਦਈਏ 45 ਦੀ,
ਹੋਰ ਛੱਡ ਮੇਰਾ ਵੀਰ,
ਤਿੰਨ ਹੋਰ ਛੱਡੋ, 42 ਦੀ ਜਾਣ ਦੋ ਵੀ।
ਦੋ ਹੋਰ ਛੱਡੋ 40 ਦੀ ਜਾਣ ਦਾ ਫਾਈਨਲ।
ਜਾਣ ਦੋ ਵੀਰ ਜੀ, ਜਾਣ ਦੋ ਭਾਈ।
40 ਦੀ ਜਾਣ ਦੇ, ਜਾਣ ਤੇ ਮੇਰਾ ਵੀ
ਉੜਦੀਆਂ ਵਾਲੇ ਰੇਟ ਆ ਵੀਰੋ, ਰੇਟ ਤੁਸੀਂ ਚੈੱਕ ਕਰ ਲਿਆ, ਹਰੇਕ ਵੀਡੀਓ 'ਚ ਰੇਟ ਵੀਰ ਦਾ ਜਾਇਜ਼ ਹੁੰਦਾ। ਬਾਕੀ ਵੈੜ ਦੀ ਫੇਸ ਕੁਆਲਿਟੀ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਚੰਗੀ ਆ, ਲੇਵਾ ਬਹੁਤ ਹੀ ਜ਼ਿਆਦਾ ਚੰਗਾ ਵੀਰੇ, ਕਿਆ ਬਾਤ ਹੈ ਜੀ। ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਛੋਟ ਛੱਪਾ ਹੋ ਜੂ। ਹਾਂਜੀ, ਝੋਟੀ ਆ ਗਈ ਅਗਲੇ ਬੰਨੇ ਜੀ।
ਇਹ ਵੀ ਸੂਈ ਜੇ।
ਅੱਛਾ ਜੀ, ਇਹਦਾ ਕੀ ਬੱਚਾ ਆ ਗਿਆ ਵੀਰੇ?
ਹਾਂਜੀ। ਬੱਚੇ ਦਾ ਜੀ ਕੱਟੀ ਜੇ।
ਕੱਟੀ ਆ ਗਈ ਆ, ਉੱਚੇ ਬੱਚੇ ਦੀ ਆ ਗਈ ਹੈ ਨਾ।
ਬੱਚੇ ਬੱਚੇ ਤੇ ਭਾਜੀ ਕੋ ਮਹੀਨੇ ਦਾ ਲਾ ਲੈ, ਕੋਈ ਵੀਰ ਕੋ 1.5 ਦਾ ਲਾ
ਬਿਲਕੁਲ। ਵੇਖੋ ਵੀਰੋ ਸਿੰਘ ਦੀ ਕੁਆਲਿਟੀ ਤੇ ਫੇਸ ਕੁਆਲਿਟੀ, ਤੇ ਗੱਲ ਕਰੀਏ ਵੀਰੇ ਇਹਦੇ ਲੇਵੇ ਦੀ ਤਾਂ ਬਹੁਤ ਹੀ ਜ਼ਿਆਦਾ ਸਪੈਸ਼ਲ ਥਣ ਲੱਗਿਆ ਇਹਨੂੰ, ਬਹੁਤ ਜ਼ਿਆਦਾ ਚੰਗੀ ਝੋਟੀ ਆ ਵੀ। ਮੁੱਲ ਵੀ ਇਹਦਾ ਜਾਇਜ਼ ਆ ਜੀ।
ਮੁੱਲ ਵੀ ਉੜਦੇ ਵਾਲਾ ਜੀ।
ਦੁੱਧ ਕਿੰਨਾ ਜੀ ਹੁਣ?
ਦੁੱਧ ਇਸ ਲਈ 7-8 ਕਿਲੋ ਤਿਆਰ ਜੀ।
7-8 ਕਿਲੋ ਆ, ਤੇ ਥਣ ਵੀ ਵਿੱਥ ਵਿੱਥ ਤੇ ਆ ਗਿਆ ਨਾ।
ਹਾਂਜੀ ਹਾਂਜੀ
ਠੀਕ ਆ ਜੀ। ਤੇ ਮਗਰਾ ਕੱਟੀ ਹੈਗੀ ਹੈ ਨਾ।
ਹਾਂਜੀ, ਮਗਰ ਵੀ ਕੱਟੀ ਜੀ।
ਠੀਕ ਆ ਜੀ। ਆ ਕੱਟੀ ਆ ਗਈ ਵੀਰੇ, ਤਾਂ ਆ ਝੋਟੀ ਆ, ਤੇ ਥਣ ਦੀ ਸਫਾਈਆਂ ਬਹੁਤ ਨੇ ਲੇਵੇ ਦੀਆਂ, ਬਹੁਤ ਜ਼ਿਆਦਾ ਚੰਗੀ ਝੋਟੀ ਹੈ ਵੀ। ਮੁੱਲ ਵੀਰੇ
ਦੇ ਦਈਏ ਵੀ 65 ਦੀ।
ਤਿੰਨ ਛੱਡੀਏ 62 ਦੀ ਵੀਰੇ, ਹਾਂ ਨਾ ਹੀ।
ਦੋ ਹੋਰ ਜਾਣ ਦੋ 60 ਦੀ।
60 ਦੀ?
60 ਦੀ।
ਕਿਆ ਬਾਤ ਹੈ। ਵੇਖੋ ਵੀਰੇ, ਸਾਰਾ ਸਿਆਲ ਚੋਗੇ ਪਸ਼ੂ ਵਿਕ ਜਾਂਦਾ ਐਵੇਂ ਦਾ, ਹਨਾ?
ਹਾਂਜੀ ਵੀਰ ਜੀ।
ਹਾਂ ਨਾ ਹੁਣ 60,000 ਦੀ।
ਹਾਂਜੀ ਵੀਰ ਜੀ, 60।
ਠੀਕ ਆ ਵੀਰੇ, ਰੇਟ ਜਾਇਜ਼ ਆ। ਹਾਂਜੀ, ਵੈੜ ਆ ਗਈ ਗਾੜੀ।
ਇਹ ਵੀ ਵੈੜ ਦੋ ਹੀ ਥਣ ਚੱਲਦੇ ਜੇ ਦੁੱਲ ਜੇ।
ਦੋ ਥਣ ਚੱਲਦੇ ਆ ਸਿਰਫ?
ਹਾਂਜੀ, ਦੁੱਧ 12 13 ਕਿਲੋ ਤਿਆਰ ਚੋ ਕੇ ਦਵਾਂਗੇ।
12 13 ਕਿਲੋ।
ਹਾਂਜੀ।
ਤੇ ਥਣ ਕਿਹੜੇ ਆ ਵੀਰੇ ਇਹਦੇ ਦੋ ਉੱਡਦੇ?
ਮਗਰਲੇ ਚੱਲਦੇ ਜੇ, ਅਗਲੇ ਬੰਦ।
ਮਗਰਲੇ ਦਿਨ ਚੱਲਦੇ, ਅਗਲੇ ਜੋ ਵੀ ਇੱਕ ਜੋ ਭਾਈ ਧਾਰਾਂ ਆਉਂਦੀਆਂ ਪੰਜ ਸੱਤ।
ਮਗਰਲੇ ਦੋਵੇਂ ਚੱਲਦੇ? ਅੱਛਾ ਜੀ, ਪਰ ਤੁਸੀਂ ਦੋਵਾਂ ਥਣਾਂ ਦੇ ਮੁੱਲ ਕਰ ਦਿਓ, ਹਨਾ?
ਦੋਵਾਂ ਦਾ ਦੋਵਾਂ ਦੀ ਜੀ।
ਤਾਂ ਵੱਡੀ ਵੈੜਾ, ਲੇਵਾ ਲੂਆ ਬੜਾ ਲੱਗਿਆ ਵੀਰੇ, ਦੁੱਧ ਚੰਗਾ, ਥਣ ਦੋ ਹੀ ਚੱਲਦੇ ਜੋ ਇਹਦੇ।
ਹਾਂਜੀ।
ਦੁੱਧ 12 ਕਿਲੋ ਚੋ ਕੇ ਦਵਾਂਗੇ।
ਅੱਛਾ ਜੀ,
ਹਾਂਜੀ।
ਵੇਖੋ ਵੀਰੇ, ਲਾਗੇ ਤੋਂ ਥਣ ਦੀ ਕੁਆਲਿਟੀ ਚੈੱਕ ਕਰ ਲਿਓ, ਸੋਹਣਾ ਥਣ ਲੱਗਿਆ। ਅਗਲੇ ਦੋ ਥਣ ਨਹੀਂ ਚੱਲਦੇ ਹਨਾ ਮਗਰਲੇ।
ਹਾਂਜੀ ਹਾਂਜੀ, ਬਾਕੀ ਥਣ ਵੀ ਗੁਲਾਬੀ ਜੇ।
ਮੁੱਲ ਵੀਰੇ?
ਮੁੱਲ ਦੇ ਦੀ 27,000 ਦੀ।
27,000 ਦੀ?
ਹਾਂਜੀ।
ਜਾਇਜ਼ ਹੀ ਜਾਣਦੇ ਹੋ।
ਜਾਇਜ਼ ਕਰ ਦੋ ਤੁਸੀਂ।
ਦੱਸੋ ਵੀਰ ਜੀ ਤੁਸੀਂ।
ਕਰੋ ਤੁਸੀਂ।
ਦੱਸੋ ਦੱਸੋ ਵੀਰ ਜੀ, ਕੋਈ ਨਹੀਂ, ਛੱਡੋ ਤੁਸੀਂ।
ਹਾਂ ਨਾ, ਦੋ ਥਣ ਚੱਲਦੇ ਆ, ਦੁੱਧ 12 ਕਿਲੋ, ਪੂਰੇ 20,000 ਦੀ।
ਹਾਂਜੀ, ਕਰ ਦੋ। 12 ਕਿਲੋ ਤਿਆਰ ਜੀ। ਹਾਂਜੀ, 20 ਦੀ।
20 ਦੀ
ਜਾਣ ਦੇ ਮੇਰਾ ਵੀਰ,
ਜਾਣ ਦੋ ਤੁਸੀਂ ਜੀ, ਜਾਣ ਦੋ।
ਹਨਾ? ਬਾਕੀ ਕੋਈ ਫੋਨ ਲਾ ਲਈ ਯਾਰ, ਹਨਾ?
ਜਾਣ ਦੇ ਕੋਈ।
ਮੋੜਦੇ ਨਹੀਂ ਕਿਸੇ ਨੂੰ। ਵੱਡੀ ਵੈੜ ਆ, ਦੁੱਧ ਚੰਗਾ ਚ, ਬੱਚਾ ਨਹੀਂ ਇਹਦਾ?
ਬੱਚਾ ਹੈ ਨਹੀਂ ਜੀ।
ਬੱਚਾ ਹੈ ਨਹੀਂ ਜੇ ਭਾਜੀ।
ਠੀਕ ਆ ਜੀ, ਸੋਹਣੀ ਵੈੜ ਆ। ਤਾਂ 20 ਦੀ।
ਉਹਦਾ ਮਹੀਨੇ ਕੁ ਦੀ ਸੂਈ, ਵੱਧ ਨਹੀਂ ਹੋਏਗੀ।
ਅੱਛਾ, ਉਹ ਲੇਵਾ ਦੱਸੀ ਜਾਂਦਾ, ਸੂਈ ਤਾਂ ਥੋੜੇ ਟਾਈਮ ਦੀ ਲੱਗਦੀ ਹੈ ਹਨਾ?
ਹਾਂਜੀ ਹਾਂਜੀ।
ਬਾਕੀ ਕੋਈ ਫੋਨ ਲਾ ਲੇ, ਮੋੜਦੇ ਨਹੀਂ ਹਨਾ?
ਨਹੀਂ ਮੋੜਦੇ, ਵੱਛੀ ਨਹੀਂ ਇਹਨਾਂ ਨਹੀਂ ਦਿੱਤੀ ਵੱਛੀ।
ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਵੀਰੇ 20,000 ਦੀ ਹੋ ਜੂ, ਫੋਨ ਲਾ ਲਿਓ ਜੀ। ਹਾਂਜੀ, ਅੱਗੇ ਆ ਗਈਆਂ ਵੈੜਾਂ ਜੀ ਜਰਸੀਆਂ।
ਇਹ ਜਰਸੀ ਵੈੜ ਗੱਭਣ ਜੇ, ਚਾਰ ਦੰਦ ਜੇ।
ਇਹ ਗੱਭਣ ਆ, ਚਾਰ ਦੰਦ ਆ, ਗੱਭਣ।
ਪਲੂਣ ਬੱਚਾ ਹਲੇ, ਢਿੱਲਾ ਢੁੱਲਾ ਬੜੀਆਂ ਜੇ।
ਐਨ ਕਰਿਓ ਜੀ, ਘੁਮਾਇਓ।
ਫੇਸ ਕੁਆਲਿਟੀ।
ਕਿਆ ਬਾਤ ਆ। ਵੇਖੋ ਵੀਰੇ, ਫੇਸ ਕੁਆਲਿਟੀ ਤੋਂ ਅੰਦਾਜ਼ਾ ਲਾ ਲਓ ਕਿ ਵੈੜ ਕਿੰਨਾ ਦੁੱਧ ਭਰ ਜੂਗੀ। ਫੁੱਲ ਕੁਆਲਿਟੀ ਦੀ, ਕੰਨ ਨਿੱਕਾ ਨਿੱਕਾ ਲੱਗਿਆ, ਨਿੱਕੀ ਜੀ ਬੁੱਥੀ ਲੱਗੀ, ਬੋਦੀ ਵਾਲੀ ਵੈੜ ਆ ਵੀਰਿਓ।
ਹਾਂਜੀ
ਮੁੜ ਲਓ ਜੀ, ਐ ਲੈ ਜਾਓ, ਲੰਮੀ ਲੈ ਜਾਓ ਜੀ। ਤਾਂ ਵੇਖੋ ਵੀਰੇ, ਫੇਸ ਕੁਆਲਿਟੀ ਬਹੁਤ ਹੀ ਜ਼ਿਆਦਾ ਸੋਹਣੀ ਵੈੜ ਆ। ਥਣ ਗੁਲਾਬੀ ਆ ਗਿਆ ਹਨਾ ਜੀ।
ਹਾਂਜੀ।
ਲੈ ਜੀ,
ਝੰਜ ਦਾ ਥੋੜੇ ਉਪਰਾਂ ਜਿਹਾ ਕਰਦੀ ਉਹਦੇ ਕਰਕੇ।
ਬਿਲਕੁਲ। ਵੇਖੋ ਵੀਰੇ, ਥਣ ਗੁਲਾਬੀ ਥਣ ਆ ਗਿਆ, ਬਣੂ ਬਹੁਤ ਹੈ ਨਾ ਜੀ, ਸੋਹਣੀ ਵੈੜ ਆ।
ਬਾਕੀ ਢਿੱਲਾ ਢੁੱਲਾ ਬੜੀਆਂ ਜੇ ਹਲੇ। ਹਾਂਜੀ ਹਾਂਜੀ।
ਦਿਨ ਕਿੰਨੇ ਲੈ ਜੂ ਵੀਰੇ?
ਦਿਨ ਖੜੂਗੀ ਕਿ ਦੋ ਤਿੰਨ,
ਇਹ 2-4 ਦਿਨ ਲੈ ਜੂ।
2-4 ਦਿਨ ਲੈ ਜੀ, 2-4।
ਦੋ ਚਾਰ ਦਿਨ ਖੜੂਗੀ। ਹਾਂਜੀ।
ਠੀਕ ਹੈ ਜੀ। ਤਾਂ ਮੁੱਲ ਵੀਰ ਜੀ ਇਹਦਾ?
ਮੁੱਲ ਦੇ ਦੀ 48,000 ਦੀ।
48 ਦੀ ਕਰ ਦਿਓ ਵਿੱਚੋਂ ਮਾਨਤਾਨ ਜੀ।
ਹਾਂਜੀ। ਕਰ ਦੋ ਤੁਸੀਂ।
ਕਿੰਨੇ ਦੀ ਵੀਰੇ?
ਕਰੋ ਤੁਸੀਂ, ਕੋਈ ਨਾ ਭਾਜੀ, ਦੱਸੋ।
ਹਾਂ ਨਾ 45 ਦੀ ਜੀ।
ਹਾਂ ਨਹੀਂ ਕਰਨਾ। ਜਾਣ ਦੋ ਭਾਜੀ, ਕਰ ਦਾਂਗੇ ਬਾਕੀ।
ਠੀਕ ਹੈ ਜੀ, ਉਹ ਵੀ ਕੋਈ ਫੋਨ ਲਾ ਲੇ, ਬਾਕੀ ਮੋੜ ਦੇਣੀ।
ਠੀਕ ਹੈ ਭਾਜੀ, ਕੋਈ ਨਹੀਂ।
ਤੇ ਵੇਖੋ ਵੀਰੋ, 45,000 ਦੀ ਹੋ ਜੂ। ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਥਣ ਪਿਆਰਾ ਲੱਗਿਆ ਵੈੜ ਨੂੰ, ਫੇਸ ਕੁਆਲਿਟੀ ਬਹੁਤ ਸੋਹਣੀ ਹੈ। ਇਹ ਹਾਂ ਨਾ 45,000 ਦੀ।
ਹਾਂਜੀ ਵੀਰ ਜੀ।
ਠੀਕ ਹੈ ਜੀ। ਹਾਂਜੀ, ਅਗਲੇ ਬੰਨੇ ਆ ਗਈ ਵੈੜ ਜੀ।
ਇਹ ਵੀ ਜਰਸੀ ਵੈੜ ਗੱਭਣ ਜੇ।
ਗੱਭਣ ਆ ਗਈ ਜੀ।
ਹਾਂਜੀ
ਐਨ ਕਰਿਓ, ਫੇਸ ਇਹਦਾ ਬਹੁਤ ਸੋਹਣਾ ਜੀ, ਨਿੱਘਾ ਨਿੱਘਾ ਕੰਨ ਆ ਗਿਆ ਇਹਨੂੰ ਵੀ, ਬੋਦੀ ਵਾਲੀ ਵੈੜ ਆ ਗਈ।
ਆ ਦੇਖੋ ਜੀ,
ਇਹ ਕਿੰਨਾ ਟਾਈਮ ਲੈ ਜੂ ਜੀ?
ਇਹਨੇ 10 ਕੁ ਦਿਨ ਲਾਏ ਨੇ ਭਾਜੀ।
ਦਿਨ 10 ਲੈ ਜੂ ਹਨਾ।
ਹਾਂਜੀ।
ਹਾਂਜੀ, 10 ਲੈ ਜੇ, 15 ਲੈ ਜੇ, ਪਰ ਉਹਦਾ ਚੀਜ਼ ਚੰਗੀ ਹੈ।
ਤਾਂ ਫੇਸ ਫੂਸ ਬਹੁਤ ਸੋਹਣਾ, ਮੋਟੀ ਅੱਖ ਹੈ, ਮੱਥੇ ਤੇ ਟੋਆ ਟਾਵਾ ਪੈਂਦਾ।
ਪਿਓਰ ਜਰਸੀ ਜੇ ਪੰਜਾਬ ਵਾਲੀ।
ਬਿਲਕੁਲ ਬਹੁਤ ਚੰਗੀ ਵੱਛੀ ਆ ਵੀਰੇ। ਦਿਨ ਲੈ ਜੂ ਅਜੇ 10 12 ਹਨਾ।
ਹਾਂਜੀ ਹਾਂਜੀ।
ਉਹਨੇ ਉੱਡਦੀਆਂ ਵਾਲੇ ਰੇਟ ਕਰ ਦਿਓ ਇਹਦਾ ਵੀ।
ਸਾਂਭ ਦਾ ਮੁੱਲ ਕਰ ਦਾਂਗੇ ਭਰਾ ਕੇ ਹਨਾ।
ਹੋਰ ਤੇ
ਥਣ ਬੜਾ ਪਿਆਰਾ ਲੱਗਿਆ ਜੀ ਇਹਨੂੰ।
ਤਿਆਰ ਹੋਈ ਤੇ ਵੈੜ 55,000 ਦੀ ਜੀ।
ਤੇ 10 ਦਿਨ ਸਾਂਭ ਦਾ ਮੁੱਲ ਛੱਡ
ਮੁੱਲ ਹੁਣ ਜੀ
ਹੁਣ ਦੇ ਦਈਏ ਵੀ 45 ਦੀ।
ਤਿੰਨ ਛੱਡੀਏ,
42 ਦੀ, ਦੋ ਹੋਰ ਛੱਡੋ, ਪੂਰੇ 40 ਦੀ ਵੈੜ ਜਾਣ।
ਪੂਰੇ 40 ਦੀ। ਕਿਆ ਬਾਤ ਹੈ ਜੀ। ਵੇਖੋ ਵੀਰੇ, 40,000 ਦੀ।
ਬਾਕੀ ਤਿਆਰ ਕਰਕੇ ਤੇ 55,000 ਦੀ ਵੈੜ।
ਬਾਕੀ ਕੋਈ ਫੋਨ ਲਾ ਲੇ ਹਨਾ, 40 ਚੋਂ ਮਾਨਤਾਨ ਹੋ ਜੂ।
ਹਾਂਜੀ ਵੀਰ ਜੀ, ਕਰ ਦਾਂਗੇ ਭਾਜੀ।
ਯਾਰ ਛੱਡੋ ਯਾਰ,
ਜਾਣ ਦੋ ਵੀਰ ਜੀ,
38,000 ਦੀ ਹਾਂ ਨਾ ਹਨਾ।
ਚਲੋ ਜਾਣ ਦੋ, ਕੋਈ ਨੀ ਤੁਸੀਂ ਆ।
ਸਾਂਭ 10 ਦਿਨ ਪੈ ਜੂ ਵੀਰਾਂ ਨੂੰ। ਤਾਂ ਸੋਹਣੀ ਵੈੜ ਆ, ਚਲੋ ਕਿਹੜਾ ਵੀਰਾ ਵੇਚ ਲੈਣਾ ਲੈ ਜੂ, ਸੌਖੀ ਵੇਚ ਲੂ।
ਹਾਂਜੀ ਹਾਂਜੀ ਵੀਰ।
38,000 ਦੀ ਵੀਰਿਓ। ਹਾਂਜੀ, ਆ ਆ ਗਈ ਵੈੜ ਜੀ ਗਾੜੀ।
ਇਹਨੂੰ ਵੈੜ ਨੂੰ ਤੀਜਾ ਦਿਨ ਜੇ ਸੂਈ ਨੂੰ, 10 ਕਿਲੋ ਬੋਲਾ ਤਿਆਰ ਜੇ।
ਅੱਛਾ, 10 ਕਿਲੋ ਬੋਲਾ ਤਿਆਰ ਆ।
ਹਾਂਜੀ, ਨਾੜੂ ਤੋਂ ਵੱਛਾ ਹੀ ਜਾਂਦਾ।
ਆ ਬੱਚਾ ਜੀ, ਵੱਛਾ ਆ ਗਿਆ ਜੀ।
ਹਾਂਜੀ, ਨਾੜੂ ਨਾਲ ਜੀ ਵੱਛਾ ਜਾਂਦੀ।
ਠੀਕ ਆ ਜੀ, ਲੈ ਆਓ, ਲੈ ਆਓ, ਲੰਮੀ ਲੈ ਆਓ।
ਇੱਧਰ ਨੂੰ ਦੋ ਮਿੰਟ।
ਨਾੜੂ ਤੇ ਬੱਚਾ ਵੀਰੇ ਚੈੱਕ ਕਰ ਲਓ। ਤਾਂ ਵੈੜ ਵੀ ਚੈੱਕ ਕਰ ਲਿਓ, ਸੋਹਣੀ ਵੈੜ ਹੈ ਵੀ, ਕਾਲੀ ਵੈੜ ਆ ਗਈ ਹਨਾ, ਕਾਲੀ ਲਾਲ। ਥਣ ਬੜਾ ਇਹਨੂੰ ਪਿਆਰਾ ਲੱਗਿਆ ਜੀ, ਤੇ ਲੇਵਾ ਵੀ ਸੋਹਣਾ ਲੱਗਿਆ ਵੀਰੇ। ਖੁੱਲੇ ਥਣ ਭਾਂਡੇ ਦੀ ਮਾਲਕਾ, ਸੋਹਣੀ ਵੈੜ ਆ। ਕਮਾ ਲਓ ਜੀ। ਵੇਖੋ ਵੀਰਿਓ, ਬਹੁਤ ਜ਼ਿਆਦਾ ਚੰਗੀ ਹੈ। ਲੇਵੇ ਲੂਵੇ ਦੀਆਂ ਸਫਾਈਆਂ, ਥਣ ਚਵਾਈ ਵਾਲਾ, ਸੋਹਣੀ ਵੈੜ ਆ। ਤਾਂ ਵੀਰੇ ਇਹਦਾ ਮੁੱਲ?
ਇਹ ਵੀ ਦੇ ਦਈਏ 45,000 ਦੀ।
ਤਿੰਨ ਛੱਡੋ, 42 ਦੀ।
ਦੋ ਹੋਰ ਛੱਡੋ, ਪੂਰੇ 40 ਦੀ ਜਾਣ ਦਿਓ।
ਯਾਰ ਹੋਰ ਛੱਡ ਦਿਓ ਯਾਰ ਹਨਾ, ਹਨਾ ਸੀਸ ਲੱਗ ਰੇਟ ਜਾਇਜ਼ ਆ ਵੀਰੇ, ਫੋਨ ਲਾ ਲਿਓ।
45 ਦੀ ਜਾਣ ਦਿਓ, ਐਵੇਂ ਠੰਡੀ ਸੀਲ ਜੇ। ਹਾਂਜੀ।
ਇਹ ਗੱਭਣ ਕੀ ਜੀ?
ਗੱਭਣ ਜੀ।
ਕਿੰਨਾ ਟਾਈਮ ਖੜਦੀ ਹੈ ਜੀ?
ਕੋਈ ਹਫ਼ਤਾ ਲੱਗ ਜਾ ਕੇ ਖੜੋਗੇ।
ਹਫ਼ਤਾ ਵੀ ਲੈ ਜੂ ਹਨਾ।
ਬੱਚੇ ਦੋ ਦਿੰਦੀ ਜੇ।
ਹਫਤਾ ਹਫਤਾ।
ਅੱਛਾ ਜੀ, ਇਹ ਦੋ ਬੱਚੇ ਦਿੰਦੀ ਹੈ।
ਹਾਂਜੀ, ਦੋ ਬੱਚੇ ਦਿੰਦੀ ਜੀ।
ਚਲੋ ਠੀਕ ਹੈ ਜੀ। ਤਾਂ ਵੇਖੋ ਵੀਰੇ, ਚੰਗੀ ਆ, ਭਾਰੇ ਪੱਲੇ 'ਚ ਆ। ਬਾਕੀ ਪਸ਼ੂ ਦਾ ਇਹ ਆ ਕਿ ਸਾਂਭ ਪੈਣੀ ਆ ਤੁਹਾਨੂੰ, ਦੁੱਧ ਚੰਗਾ ਚਵਾਜੂ ਹਨਾ।
ਭਾਅ ਭੂ ਚੰਗਾ ਇਹਦਾ, ਭਾਅ ਚੰਗਾ ਟੋਕਰਾ ਵਾਲਾ ਜੀ।
ਬਿਲਕੁਲ ਵੀਰੇ, ਦੁੱਧ ਕਿੰਨਾ ਕੁ ਚਵਾਜੂ?
ਦੋ ਤੇ 10-12 ਕਿਲੋ ਆਰਾਮ ਨਾਲ ਦੋਗੇ।
12 ਕਿਲੋ ਹਨਾ।
ਹਾਂਜੀ ਹਾਂਜੀ।
ਠੀਕ ਹੈ।
12 ਕਿਲੋ ਨੂੰ ਕੀ ਕਹਿੰਦੇ ਜੀ, ਜਰਸੀ ਬਰੀਡ ਆ।
ਅੱਛਾ ਜੀ, ਢਿੱਲਾਂ ਢੁੱਲਾਂ ਬਹੁਤ ਨੇ ਹਨਾ।
ਹਾਂਜੀ। ਢਿੱਲਾ ਢੁੱਲਾ ਕਾਫੀ ਜ਼ਿਆਦਾ ਬੜੀ ਬਹਾਨਾ ਕਰਨੇ ਹਲੇ।
ਠੀਕ ਹੈ ਜੀ, ਠੀਕ ਹੈ ਜੀ।
ਥਾਂ ਚੁੱਕ ਕਰਾ।
ਠੀਕ ਹੈ। ਮੁੱਲ ਜੀ?
ਮੁੱਲ ਦੇ ਦਈਏ ਵੀ 24,000।
ਦੋ ਛੱਡੋ, 22 ਦੀ।
ਨਹੀਂ ਨਹੀਂ, 24 ਦੀ ਨਹੀਂ, 32 ਦੀ।
ਹਾਂਜੀ, 32 ਦੀ।
ਹਾਂਜੀ,
ਠੀਕ ਹੈ ਜੀ, ਮੈਂ ਵੀ ਇਹ ਠੀਕ ਹੈ ਜੀ। ਰੇਟ ਦਿਆ ਜੀ, ਜਾਣ ਦਿਓ ਜਾਇਜ਼ ਜੀ ਹੁਣ 24 ਦੀ ਜਾਣ ਦਿਓ ਯਾਰ,
32 ਦੀ ਦੇ ਦਈਏ।
24 ਦੀ ਜਾਣਦੇ ਹੁਣ ਜਿਹੜੀ ਆ ਗੱਲ ਕਰਤੀ ਇਹਨੂੰ।
ਹੁਣ ਜਾਣ ਦਿਓ, ਹੁਣ ਜਾਣ ਦਿਓ ਜੋ ਗੱਲ ਕਰਤੀ ਹਨਾ।
ਆਹ ਕਰਤੀ, ਕੋਈ ਨਹੀਂ, ਹੁਣ ਚੱਲਣ ਦੇ ਪੁੱਤ।
ਬਾਕੀ ਕੋਈ ਫੋਨ ਲਾ ਲੇ, ਕੋਈ ਗੱਲ ਨਹੀਂ ਯਾਰ। ਤਾਂ ਵੇਖੋ ਵੀਰੇ, 24,000 ਦੀ ਹੋ ਜੂਗੀ, ਸਾਰਾ ਸਿਆਲ ਚੋ ਕੇ ਪਸ਼ੂ ਵਿਕਦਾ ਐਵੇਂ ਦਾ ਹਨਾ।
ਬਸ
ਚੰਗੀ ਵੈੜ ਆ, ਹਾਂ ਨਾ 24,000 ਦੀ। ਤਾਂ
ਹਾਂਜੀ ਹਾਂ,
24।
ਵੇਖੋ ਵੀਰੇ, ਉਹ ਚੰਗੀਆਂ ਇਹ ਪਸ਼ੂ ਆ ਗਏ ਹਨਾ।
ਆ ਵੱਛੀ ਜੀ ਇੱਕ ਜਰਸੀ ਦੀ,
ਇੱਕ ਆ ਜਰਸੀ ਵੱਛੀ ਵੇਖੋ ਵੀਰੇ, ਬਹੁਤ ਹੀ ਜ਼ਿਆਦਾ ਕੁਆਲਿਟੀ।
ਇਹ 4 ਮਹੀਨਿਆਂ ਦੀ ਜੇ ਹਲੇ।
4 ਮਹੀਨੇ ਦੀ।
ਹਾਂਜੀ, ਬਾਕੀ ਥਾਂ ਥੂੰ ਚੈੱਕ ਕਰਾਓ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਇਹ ਕਿੰਨੇ ਦੀ ਹੋ ਜੂਗੀ?
ਹਾਂਜੀ,
ਇਹ ਕਿੰਨੇ ਦੀ ਦੇ ਦੇਣੀ ਜੀ?
ਦੇ ਦਈਏ 12 ਦੀ।
12 ਦੀ।
ਹਾਂਜੀ,
ਦੋ ਛੱਡਿਓ, 10 ਦੀ।
2000 ਹੁਣ ਚਲੋ 8000 ਦੀ ਆ।
8000 ਦੀ। ਬਾਕੀ ਕੋਈ ਫੋਨ ਲਾ ਲੇ ਹਨਾ।
ਹਾਂਜੀ ਵੀਰ ਜੀ, ਬਾਕੀ ਕਰ।
ਠੀਕ ਹੈ ਜੀ। ਬਸ ਇਹ ਪਸ਼ੂ ਆ ਜੀ।
ਹਾਂਜੀ ਵੀਰ ਜੀ,
ਸੋਹਣੀਆਂ ਵੈੜਾਂ ਨੇ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਗੱਬਣਾ ਨੇ, ਸੂਈਆਂ ਨੇ। ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਰੇਟ ਜਾਇਜ਼ ਆ। ਚੰਗੀਆਂ ਝੋਟੀਆਂ ਨੇ, ਵੱਡੀਆਂ ਝੋਟੀਆਂ ਨੇ, ਇੱਕ ਤਾਜੀ ਸੂਈ ਆ, ਇੱਕ ਉੱਚੇ ਬੱਚੇ ਵਾਲੀ ਆ, ਰੇਟ ਜਾਇਜ਼ ਆ। ਫੋਨ ਜ਼ਰੂਰ ਲਾਇਓ। ਬਾਕੀ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਬਾਕੀ ਵੀਰੇ ਐਡਰੈਸ ਇੱਕ ਵਾਰੀ ਆਪਣਾ ਬੋਲੀ।
ਜ਼ਿਲ੍ਹਾ ਗੁਰਦਾਸਪੁਰ, ਪਿੰਡ ਡੇਹਰੀਵਾਲ ਕਰਨ ਜੇ, ਤਹਿਸੀਲ ਕਲਾਨੌਰ, ਨੰਬਰ 8427861379।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।